ਹਾਂਜੀ, ਇੱਕ ਬਹੁਤ ਸੋਹਣੀ ਆਫਰ ਦੇ ਵਿੱਚ ਸੂਟ ਆਏ ਨੇ ਜੀ। ਪਿਓਰ ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਇਹ ਪੰਜ ਮੀਟਰ ਸੂਟ ਆਊ, ਡਿਜੀਟਲ ਪ੍ਰਿੰਟ ਹੈ। ਪ੍ਰਿੰਟਿੰਗ ਦੇਖੋ ਜੀ, ਪਹਿਲੀ ਗੱਲ ਤਾਂ ਪ੍ਰਿੰਟਿੰਗ ਲੈਵਲ ਬਹੁਤ ਸੋਹਣਾ ਹੈ ਜੀ, ਐਂਡਲੈਸ ਪ੍ਰਿੰਟਿੰਗ ਲੈਵਲ ਹੈ ਜੀ। ਡਿਜੀਟਲ ਦੇ ਵਿੱਚ ਆਊਗਾ, ਪੰਜ ਮੀਟਰ ਸੂਟ ਹੈ ਆਲ ਓਵਰ, ਪੰਜ metre suit all over without ਦੁਪੱਟਾ ਜੀ। ਸੁਪੀਰੀਅਰ ਕਾਟਨ ਦੇ ਵਿੱਚ ਆਊਗਾ ਜੀ। ਕਲਰ ਵਗੈਰਾ ਦੇਖੋ ਜੀ, ਕਿੰਨਾ ਸ਼ਾਨਦਾਰ ਫਲਾਵਰ ਦਾ ਪ੍ਰਿੰਟ ਆਊਗਾ। ਪ੍ਰੋਪਰ ਪੰਜ ਮੀਟਰ ਸੂਟ ਹੈ, ਡਿਜੀਟਲ ਪ੍ਰਿੰਟ ਹੈ ਜੀ। ਸੁਪੀਰੀਅਰ ਕਾਟਨ ਦੇ ਵਿੱਚ ਹੈ। ਏਕੇ ਟੈਕਸ ਬ੍ਰਾਂਡ ਦੀ ਨਿਊ ਕਲੈਕਸ਼ਨ ਸਟਾਰਟ ਹੋਈ ਹੈ ਜੀ। ਸੁਪੀਰੀਅਰ ਕਾਟਨ ਦੇ ਵਿੱਚ ਹੈ, ਪ੍ਰਾਈਸ ਹੈਗਾ ਨੌਂ ਸੌ ਪੰਜਾਹ ਜੀ। ਚਾਰ ਕਲਰ ਆਣਗੇ, ਪ੍ਰਾਈਸ ਨੌਂ ਸੌ ਪੰਜਾਹ ਹੈ ਜੀ। ਇਹ ਹੈਗਾ ਮਾਰਕੀਟ ਦਾ ਰੇਟ ਜਿਹੜਾ ਨੌਂ ਸੌ ਪੰਜਾਹ ਜੀ। ਆਪਣੇ ਕੋਲ ਸਿਰਫ ਔਰ ਛੇ ਸੌ ਰੁਪਏ ਦਾ ਸੂਟ ਕਰਤਾ ਜੀ ਪੰਜ ਮੀਟਰ। ਇਹ ਹੈ ਆਫਰ ਸੇਲ ਧਮਾਕੇ ਦੀ। ਛੇ ਸੌ ਰੁਪਏ ਦਾ ਸੂਟ ਹੈ, ਡਿਜੀਟਲ ਪ੍ਰਿੰਟ ਆਊਗਾ ਜੀ। ਚਾਰ ਕਲਰ ਨੇ, ਪ੍ਰਾਈਸ ਛੇ ਸੌ ਰੁਪਏ ਓਨਲੀ, ਪੰਜ ਮੀਟਰ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਇੱਕ ਸੌ ਵੀਹ। ਕਲਰ ਵਗੈਰਾ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਨੇ। ਚਾਰ ਕਲਰ ਆਉਣਗੇ, ਪ੍ਰਾਈਸ ਹੈਗਾ ਛੇ ਸੌ ਪੰਜ ਮੀਟਰ ਸੂਟ ਦਾ ਜੀ। ਡਿਜੀਟਲ ਪ੍ਰਿੰਟ ਹੈ, ਪੰਜ ਮੀਟਰ ਸੂਟ ਛੇ ਸੌ ਰੁਪਏ ਰੇਂਜ ਦੇ ਵਿੱਚ ਹੈ, ਚਾਰ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਸਕਰੀਨ ਤੇ ਨੰਬਰ ਤੇ ਹੈਗਾ। ਪ੍ਰਾਈਸ ਛੇ ਸੌ ਰੁਪਏ ਦਾ ਪੰਜ ਮੀਟਰ ਆਊਗਾ ਜੀ। ਕਲਰ ਆਪਸ਼ਨ ਬਹੁਤ ਸੋਹਣੀ ਹੈ, ਚਾਰ ਕਲਰ ਆਉਣਗੇ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਜਲਦੀ ਜਲਦੀ ਬੁੱਕ ਕਰ ਲਓ ਜੀ। WhatsApp ਤੇ ਆਰਡਰ ਭੇਜਣਾ ਜੀ। ਚਾਰ ਚਾਰ ਕਲਰ ਆਉਣਗੇ, ਪ੍ਰਾਈਸ ਛੇ ਸੌ ਰੁਪਏ ਦਾ ਜੀ। ਛੇ ਸੌ ਰੁਪਏ ਦਾ ਪ੍ਰਾਈਸ ਆਊਗਾ ਜੀ, ਸ਼ਿਪਿੰਗ ਸੱਠ ਰੁਪਏ ਆਨਲਾਈਨ ਪੇਮੈਂਟ ਤੇ।